ਲਾਜ ਲੱਗੂ ਤੇਰੇ ਨਾਮ ਨੂੰ, ਮੇਰੇ ਨਾਮ ਨੀ ਗਰੀਬ ਦਾ ਜਾਣਾ। ਜਿਵੇਂ ਰੱਖੀ ਸੀ ਦਰੋਪਦਾ ਦੀ ਲੱਜਾ, ਉਵੇਂ ਮੇਰੀ ਰੱਖੀਂ ਦਾਤਿਆ। ਇੱਕ ਰਾਜਾ ਹਰੀ ਚੰਦ ਸੀ, ਉਹਦੇ ਘਰ ਵਾਲੀ ਸੀ ਤਾਰਾ ਰਾਣੀ। ਰਾਜਾ ਹਰੀ ਚੰਦ ਬਹੁਤ ਕੱਟੜ ਤੇ ਵੀ ਇਹੋ ਜਿਹਾ ਘਮੰਡੀ ਰਾਜਾ ਸੀਗਾ, ਪਰ ਜਿਹੜੀ ਰਾਣੀ ਸੀ ਉਹ ਧਾਰਮਿਕ ਵਿਚਾਰਾਂ ਵਾਲੀ ਸੀ, ਗੁਰੂ ਮਹਾਰਾਜ ਨੂੰ ਮੰਨਣ ਵਾਲੀ ਸੀ। ਉਹ ਜਦੋਂ ਵੀ ਕੋਈ ਗੁਰੂ ਬਾਰੇ ਜਾਂ ਕਿਸੇ ਬਾਰੇ ਗੱਲ ਮਹਾਰਾਜ ਨੂੰ, ਆਪਦੇ ਘਰ ਵਾਲੇ ਨੂੰ ਦੱਸਦੀ, ਰਾਜੇ ਨੂੰ, ਤਾਂ ਰਾਜਾ ਉਹਦੇ ਨਾਲ ਲੜ ਪੈਂਦਾ ਸੀ। ਕਹਿ ਦਿੰਦਾ, "ਕਿੱਥੇ ਆ ਗੁਰੂ, ਕੌਣ ਆ ਗੁਰੂ, ਕੀ ਕਰਦੀ ਆ ਤੂੰ, ਇਹੋ ਜਿਹੀਆਂ ਗੱਲਾਂ ਵੱਲ ਨਾ ਧਿਆਨ ਦਿਆ ਕਰ।" ਉਹ ਇਸੇ ਤਰ੍ਹਾਂ ਵਿਚਾਰੀ ਦਿਨ ਕੱਟੀਆਂ ਕਰਦੀ ਰਹੀ ਤੇ ਇੱਕ ਦਿਨ ਉਹਦੀਆਂ ਗੋਲੀਆਂ ਆ ਕੇ ਕਹਿੰਦੀਆਂ ਵੀ ਆਪਣੇ ਨਾ ਸ਼ਹਿਰ ਦੇ ਵਿੱਚ ਇੱਕ ਗੁਰੂ ਮਹਾਰਾਜ ਆਏ ਆ, ਉਹ ਇੱਥੇ ਕੀਰਤਨ ਕਰਦੇ ਆ ਤੇ ਅਸੀਂ ਹੁਣ ਜਾਵਾਂਗੀਆਂ, ਜੇ ਤੂੰ ਜਾਣਾ ਤਾਂ। ਉਹ ਕਹਿੰਦੀ, "ਮੈਂ ਵੀ ਜਾਊਂਗੀ।" ਮਨ ਦੇ ਵਿੱਚ ਡਰ ਸੀ ਰਾਜੇ ਦਾ, ਪਰ ਰਾਜੇ ਤੋਂ ਚੋਰੀ ਜਾਣਾ ਸੀ ਉਹਨੇ ਵਿਚਾਰੀ ਨੇ। ਉਹ ਚੁੱਪ ਕਰਕੇ ਤੇ ਰਾਜੇ ਤੋਂ ਚੋਰੀ ਉਹ ਗੋਲੀਆਂ ਦੇ ਨਾਲ ਜਾ ਵੜਦੀ ਤੇ ਕਥਾ ਸੁਣ ਕੇ ਵਾਪਸ ਆ ਕੇ ਪੈ ਜਾਂਦੀ। ਕਈ ਦਿਨ ਬੀਤਦੇ ਗਏ। ਇੱਕ ਦਿਨ ਰਾਜਾ ਕਿਤੇ ਅਚਾਨਕ ਉੱਠ ਖੜ੍ਹਦਾ। ਉਹਨੂੰ ਜਦੋਂ ਵੇਖਦਾ ਆਲੇ ਦੁਆਲੇ ਤਾਂ ਰਾਣੀ ਕਿਤੇ ਦਿਸਦੀ ਨਹੀਂ। ਉਹ ਵੇਖਦਾ ਵੀ ਰਾਣੀ ਕਿੱਥੇ ਆ, ਕਿਤੇ ਨਹੀਂ ਦਿਸ ਰਹੀ। ਉਹ ਸੌਂ ਜਾਂਦਾ ਤੇ ਅਗਲੇ ਦਿਨ ਉਹ ਨਾ ਸੌਣ ਦਾ ਬਹਾਨਾ ਜਿਹਾ ਲਾ ਕੇ ਪੈ ਜਾਂਦਾ ਤੇ ਡਰਾਮਾ ਜਿਹਾ ਰਚ ਕੇ। ਤੇ ਉਹ ਰਾਣੀ ਉਸੇ ਤਰ੍ਹਾਂ ਫੇਰ ਉੱਥੋਂ ਉੱਠਦੀ ਆ ਤੇ ਗੋਲੀਆਂ ਦੇ ਨਾਲ ਤੁਰੀ ਜਾਂਦੀ ਆ ਤੇ ਮਗਰ ਹੀ ਚੱਲ ਪੈਂਦਾ ਰਾਜਾ। ਤੇ ਜਦੋਂ ਜਾਂਦਾ ਤੇ ਵੇਖਦਾ ਵੀ ਮਹਾਰਾਜ ਕਥਾ ਕਰੀ ਜਾਂਦੇ ਗੁਰੂ, ਤੇ ਉੱਥੇ ਜਾ ਕੇ ਉਹ ਆਪਦੀਆਂ ਖੜਾਵਾਂ ਲਾਹ ਕੇ ਤੇ ਉੱਥੇ ਸੰਗਤ ਦੇ ਵਿੱਚ ਬੈਠ ਜਾਂਦੀ। ਤੇ ਰਾਜੇ ਨੂੰ ਹੋਰ ਤਾਂ ਕੁਛ ਸੁੱਝਦਾ ਨਹੀਂ ਤੇ ਰਾਜੇ ਨੂੰ ਖੜਾਵਾਂ ਦਾ ਪਤਾ ਲੱਗਦਾ, ਉਹਦੇ ਵਿੱਚੋਂ ਇੱਕ ਖੜਾਂ ਲੈ ਆਉਂਦਾ। ਜਦੋਂ ਉਹ ਸੰਗਤ ਖਤਮ ਹੁੰਦੀ ਆ ਜਾਂ ਸੰਗਤ ਫਤਿਹ ਹੁੰਦੀ ਆ, ਤਾਂ ਉਹਦੇ ਵਿੱਚੋਂ ਜਦੋਂ ਉੱਠ ਕੇ ਆਉਂਦੀ ਆ ਰਾਣੀ, ਤਾਂ ਵੇਖਦੀ ਆ ਵੀ ਉਹਦੀ ਖੜਾਂ ਨਹੀਂ ਹੁੰਦੀ ਉੱਥੇ। ਤੇ ਉਹ ਸਾਰੀ ਸੰਗਤ ਨੂੰ ਕਹਿੰਦੀ, "ਮੇਰੀ ਤਾਂ ਖੜਾਂ ਹੈ ਨਹੀਂ।" ਆਂਹਦੇ, ਤਾਰਾ ਰਾਣੀ ਹੱਥ ਜੋੜਦੀ, ਮੇਰੀ ਮਿਲ ਜੇ ਖੜਾਵਾਂ ਵਾਲੀ ਜੋੜੀ, ਤਾਰਾ ਰਾਣੀ ਹੱਥ ਜੋੜਦੀ। ਤਾਂ ਸਾਰੀ ਸੰਗਤ ਕਹਿੰਦੀ ਵੀ ਆਪਾਂ ਐਂ ਕਰੀਏ ਵੀ ਆਪਾਂ ਸਾਰੇ ਜਣੇ ਇੱਕ ਸੁਰ ਹੋ ਕੇ ਆਪਾਂ ਅਰਦਾਸ ਕਰੀਏ ਵੀ ਇਹਦੀ ਜਿਹੜੀ ਖੜਾਮ ਆ, ਇਹਨੂੰ ਮਿਲ ਜਾਵੇ। ਉਹ ਜੀ ਸਾਰੇ ਜਣੇ ਸੰਗਤ ਦੀ ਆਂਹਦੇ ਹੁੰਦੇ ਸੁਣੀ ਜਾਂਦੀ ਆ ਮਹਾਰਾਜ ਦੇ ਅੱਗੇ, ਤੇ ਸੰਗਤ ਦੀ ਸੁਣੀ ਗਈ ਤੇ ਉਸੇ ਤਰ੍ਹਾਂ ਦੀ ਖੜਾਮ ਉਹਦੇ ਅੱਗੇ ਆ ਕੇ ਰਹਿ ਗਈ। ਉਹ ਖੜਾਵਾਂ ਪਾ ਕੇ ਤੇ ਆ ਜਾਂਦੀ ਆ ਤੇ ਰਾਜਾ ਸੁੱਤਾ ਪਿਆ ਹੁੰਦਾ ਉਵੇਂ ਤੇ ਪੈ ਜਾਂਦੀ ਆ ਕੇ। ਤੇ ਅਗਲੇ ਦਿਨ ਜਦੋਂ ਤੜਕੇ ਉੱਠਦੀ ਆ ਤਾਂ ਰਾਜਾ ਉਹਨੂੰ ਕਹਿੰਦਾ ਵੀ ਇਹ ਉਹਦੀ ਖੜਾਮ ਜਿਹੜੀ ਬਣਾਉਣ 'ਤੇ ਨਾ, ਪਹਿਲਾਂ ਉਹਦੀ ਜਿਹੜੀ ਖੜਾਮ ਬਣਾਈ ਸੀ ਰਾਜੇ ਨੇ, ਤਾਂ 6 ਮਹੀਨੇ ਇੱਕ ਖੜਾਮ 'ਤੇ ਲੱਗੇ ਤੇ 6 ਮਹੀਨੇ ਦੂਜੀ 'ਤੇ ਲੱਗੇ ਤੇ ਸਾਲ ਸਾਰਾ ਲੱਗਿਆ ਸੀ ਉਹ ਖੜਾਮ ਬਣਾਉਣ 'ਤੇ। ਉਹ ਕਹਿੰਦਾ ਵੀ ਤੇਰੀਆਂ ਖੜਾਵਾਂ ਦਾ ਨਮੂਨਾ ਕਿਸੇ ਨੇ ਲੈਣਾ ਤੇ ਲਿਆਈ ਉਰੇ। ਉਹਨੂੰ ਇਹ ਸੀਗਾ ਵੀ ਰਾਣੀ ਇੱਕ ਹੀ ਪਾ ਕੇ ਆਊਗੀ। ਰਾਣੀ ਜਦੋਂ ਦੋਵੇਂ ਖੜਾਵਾਂ ਪਾ ਕੇ ਲੈ ਆਈ ਤੇ ਉਹ ਰਾਜਾ ਵੇਖ ਕੇ ਹੈਰਾਨ ਰਹਿ ਗਿਆ ਵੀ ਕਹਿੰਦਾ, ਇਹ ਖੜਾਵਾਂ ਤੇਰੀਆਂ? ਉਹ ਆਂਹਦੀ ਵੀ ਪਰਮਾਤਮਾ ਵੱਲੋਂ ਕੋਈ ਗਵਾਚ ਗਈ ਸੀ ਤੇ ਮਹਾਰਾਜ ਨੇ ਦੇ ਤੀ। ਉਹ ਕਹਿੰਦਾ, ਮੈਨੂੰ ਮਿਲਾ, ਕਿਹੜਾ ਤੇਰਾ ਉਹ? ਰਾਣੀ, ਮੈਨੂੰ ਵੀ ਮਿਲਾ ਦੇ ਰਾਣੀ, ਉਹ ਬਾਬਾ ਜਿਹੜਾ ਖੜਾਵਾਂ ਬਣਾਉਣ ਵਾਲਾ। ਮੈਨੂੰ ਵੀ ਮਿਲਾ ਦੇ ਤਾਰਾ ਰਾਣੀਏ, ਖੜਾਵਾਂ ਬਣਾਉਣ ਵਾਲਾ। ਤੇ ਰਾਣੀ ਹੈਰਾਨ ਰਹਿੰਦੀ ਆ ਵੀ ਇਹ ਕਿਵੇਂ ਐਂ ਕਹਿਣ ਲੱਗ ਗਿਆ। ਤੇ ਉਹ ਰਾਣੀ ਜਦੋਂ ਜਾਂਦੀ ਆ ਤਾਂ ਉੱਥੇ ਲੈ ਕੇ ਜਾ ਵੜਦੀ ਆ ਮਹਾਰਾਜ ਦੇ ਕੋਲੇ। ਤੇ ਮਹਾਰਾਜ ਦੂਰੋਂ ਵੇਖ ਕੇ ਹੈਰਾਨ ਰਹਿ ਜਾਂਦੇ ਆ ਵੀ ਇਹ ਉਹੀ ਆ ਤਾਰਾ ਰਾਣੀ ਦੇ ਘਰ ਵਾਲਾ, ਜਦੋਂ ਕਿ ਸਾਰੀਆਂ ਗੋਲੀਆਂ ਆ ਕੇ ਦੱਸਦੀਆਂ ਸੀ ਮਹਾਰਾਜ, ਇਹ ਤਾਂ ਵਿਚਾਰੀ ਵੀ ਓਹਲੇ ਓਹਲੇ ਆਉਂਦੀ ਆ। ਤਾਂ ਫਿਰ ਮਹਾਰਾਜ ਜੀ ਦੇ ਕੋਲੇ ਜਾ ਕੇ ਉਹਨਾਂ ਦੇ ਪੈਰੀਂ ਪੈ ਜਾਂਦਾ ਤੇ ਰਾਜਾ ਉਹਦਾ ਸੇਵਕ ਬਣ ਜਾਂਦਾ। ਇੱਥੇ ਪਤਾ ਲੱਗਦਾ ਵੀ ਇੱਕ ਔਰਤ ਦਾ ਹੱਥ ਵੇਖੋ ਕਿਵੇਂ ਆਪਦੇ ਘਮੰਡੀ ਘਰ ਵਾਲੇ ਨੂੰ ਕਿਵੇਂ ਪਰਮਾਤਮਾ ਦੇ ਲੜ ਲਾਇਆ। ਤੇ ਪਰਮਾਤਮਾ ਨੇ ਉਹਦੀ ਲਾਜ ਰੱਖੀ ਜਦੋਂ ਉਹਦੀਆਂ ਖੜਾਵਾਂ ਬਣ ਕੇ ਆ ਗਈਆਂ। ਜਿਵੇਂ ਰੱਖੀ ਸੀ ਦਰੋਪਦਾ ਦੀ ਲੱਜਾ, ਉਵੇਂ ਮੇਰੀ ਰੱਖੀਂ ਦਾਤਿਆ, ਪਰਮਾਤਮਾ ਨੇ ਉਵੇਂ ਰੱਖੀ। ਤੇ ਇਸ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜੇ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਹਾਂ, ਭਾਵੇਂ ਓਹਲੇ ਲੈਂਦੇ ਹਾਂ, ਭਾਵੇਂ ਸਾਹਮਣੇ ਲੈਂਦੇ ਹਾਂ, ਪਰ ਪਰਮਾਤਮਾ ਆਪਾਂ ਨੂੰ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।